ਇੱਕ ਮਨ ਦੇ ਅੰਦਰ ਬੜੀ ਖੁਸ਼ੀ ਵੀ ਹੈ, ਪਰ ਉਸ ਦੇ ਨਾਲ ਨਾਲ ਇੱਕ ਬੜੀ ਉਦਾਸੀ ਵੀ ਹੈ ਵੀ ਕਾਸ਼ ਇਹ ਸਾਰਾ ਕੁਝ ਪਹਿਲਾਂ ਖੁੱਲਿਆ ਹੁੰਦਾ ਤੇ ਮੇਰੇ ਦਾਦਾ ਜੀ ਆਉਂਦੇ, ਅਸੀਂ ਉਹਨਾਂ ਦੇ ਨਾਲ ਆਉਂਦੇ। ਜਿਸ ਦਿਨ ਮੈਂ
ਮੈਨੂੰ ਭਾਈ ਮਿਲਿਆ ਸੀ ਉੱਥੇ ਨਨਕਾਣੇ ਤੇ, ਇੰਝ ਸੀ ਜੋ ਮੇਰਾ ਇੱਥੇ ਮੇਰਾ ਭਰਾ ਹੈ, ਉਹਦੇ ਤੇ ਉਹਦੀ ਕੋਈ ਸ਼ਕਲ ਸੀ, ਆਹ ਵੇਖੇ ਹੀ ਨਹੀਂ ਹਨ। ਉਹ ਬਸ਼ੀਰ ਦੀ ਤੇ ਉਹਦੀ ਸ਼ਕਲ ਇੱਕ ਸੀ। ਮੈਂ ਦੂਰੋਂ ਵੇਖ ਲਿਆ, ਮੈਂ ਆਹ ਸਾਡਾ ਭਰਾ ਹੈ, ਤੇ ਉਹਨੇ ਉਹਨੇ ਮੈਨੂੰ ਜੱਫਾ ਮਾਰ ਲਿਆ।
ਵਰਨਾ ਇਤਨਾ ਅਰਸਾ ਗੁਜ਼ਰ ਗਿਆ ਤੇ ਜ਼ਰੀਏ ਵੀ ਕੋਈ ਨਹੀਂ ਸੀ।
ਪਰ ਮੈਨੂੰ ਤਾਂ ਮੈਨੂੰ ਤੇ ਵੀਜ਼ਾ ਦਾ ਚੱਕਰ, ਮੈਨੂੰ ਤੇ ਸਮਝ ਨਹੀਂ ਲੱਗਦੀ ਵੀਜ਼ੇ ਦੀ। ਮੈਨੂੰ ਤੇ ਵੀਜ਼ਾ ਲੱਭੇ ਨਾ ਤੇ ਮੈਂ ਮਿੰਟ ਵੀ ਨਾ ਲਾਵਾਂ ਤੇ ਤੁਹਾਡੇ ਕੋਲ ਵਾਪਸ। ਮੇਰਾ ਭਰਾ ਵੀ ਬੜੇ ਤਰਲੇ ਪਾਉਂਦਾ ਗਿਆ, ਪਰ ਨਹੀਂ ਸੀ ਉਹਦੀ ਕਿਸਮਤ 'ਚ। ਸਾਡਾ ਪਿਓ ਇੱਥੇ ਰੋ ਰੋ ਕੇ ਮਰ ਗਿਆ।
ਜਿਹੜੇ ਵਿਛੜੇ ਨੇ ਦਰਦ ਉਹਨਾਂ ਨੂੰ ਪਤਾ, ਦੂਜਿਆਂ ਦੀਆਂ ਤੇ ਗੱਲਾਂ ਨੇ, ਕਹਾਣੀਆਂ ਨੇ।
ਖੁਦਾ ਦੀ ਕਸਮ, ਕਿਸੇ ਨੇ ਬੈਠਾ ਮੈਂ ਪਿਓ ਨੂੰ ਆਂਹਦਾ ਦਾ ਪਿਓ ਤੂੰ ਐਵੇਂ ਜਾਣ ਕੇ ਇੱਥੇ ਰਹਿ ਪਿਆ, ਤੂੰ ਵੀ ਨਾਲ ਟੁਰ ਚੱਲਾ ਸੀ। ਪੁੱਤਰਾ, ਗੱਲ ਇਹ ਵੇ ਕਿ ਪੇਸ਼ ਨਹੀਂ ਜਾਂਦੀ।
ਹਾਂਜੀ, ਪੇਸ਼ ਨਹੀਂ ਜਾਂਦੀ।
ਤੇ ਇਹ ਚਿੱਠੀਆਂ ਵੇਖੋ, ਇਹਨਾਂ ਨੇ ਕਿਸ ਤਰ੍ਹਾਂ ਸੰਭਾਲ ਕੇ ਰੱਖੀਆਂ ਹੋਈਆਂ ਨੇ। ਇਹਨਾਂ ਨੇ ਮੇਰੀ ਸ਼ਾਦੀ ਦਾ ਕਾਰਡ ਵੀ ਜਿਹੜਾ ਹੈ ਉਹ ਸੰਭਾਲ ਕੇ ਰੱਖਿਆ ਹੋਇਆ ਹੈ। ਉਹਨੂੰ ਮਤਲਬ ਸਤਾਈ ਅਠਾਈ ਸਾਲ ਹੋ ਗਏ ਨੇ। ਇਹ ਇੱਕ ਇਹਨਾਂ ਦਾ ਪਿਆਰ ਹੈ ਜਿਹੜਾ ਇਹਨਾਂ ਨੇ ਸੰਭਾਲ ਕੇ ਰੱਖਿਆ ਹੋਇਆ ਹੈ।
ਸਾਡੇ ਤੁਹਾਡੇ ਸਾਰਿਆਂ ਦੇ ਸਾਂਝੇ ਬਾਪੂ ਜੀ ਹੋਰਾਂ ਦੇ ਖੇਤ ਨੇ ਤੇ ਮੈਂ ਇੱਥੋਂ ਮਿੱਟੀ ਲੈਣੀ ਆ।
ਉੱਨੀ ਸੌ ਸੰਤਾਲੀ ਦੇ ਟਾਈਮ ਜੋ ਸਾਡੀ ਫੈਮਿਲੀ ਨੇ ਗਵਾਇਆ, ਉਹ ਸ਼ਬਦਾਂ ਵਿੱਚ ਬਿਆਨ ਕਰਨਾ ਤੇ ਬਹੁਤ ਔਖਾ ਹੈ। ਅੱਧੇ ਜੀ ਇੱਧਰ ਰਹਿ ਗਏ ਨੇ, ਅੱਧੇ ਜੀ ਉੱਧਰ ਰਹਿ ਗਏ ਨੇ। ਉਹ ਜੋ ਸਾਡਾ ਸਾਰਾ ਕੁਝ ਗਵਾਚਿਆ ਹੈ, ਰਿਸ਼ਤੇ, ਸਾਡੇ ਭੈਣ ਭਰਾ, ਉਹ ਜਿਹੜਾ ਨੁਕਸਾਨ ਦੀ ਭਰਪਾਈ ਉਹ ਕਦੀ ਵੀ ਨਹੀਂ ਹੋ ਸਕਦੀ। ਮੇਰਾ ਨਾਂ ਕਿਰਨ ਕੌਰ ਘੁੰਮਣ, ਮੈਂ ਚੜ੍ਹਦੇ ਪੰਜਾਬ ਤੋਂ ਹਾਂ ਤੇ ਇਸ ਟਾਈਮ ਮੈਂ ਯੂਕੇ 'ਚ ਰਹਿ ਰਹੀ ਹਾਂ ਤੇ ਮੈਂ ਪਾਕਿਸਤਾਨ ਆਈ ਹਾਂ ਆਪਣੇ ਵੱਡੇ ਵਡੇਰਿਆਂ ਦਾ ਪਿੰਡ ਲੱਭਣ।
ਤੇ ਕੈਸਾ ਲੱਗ ਰਿਹਾ ਭੈਣ ਜੀ ਤੁਹਾਨੂੰ, ਕੀ ਫੀਲ ਹੋ ਰਿਹਾ ਤੁਸੀਂ ਅੱਜ ਆਪਣੇ ਪੁਰਖਿਆਂ ਦੀ ਧਰਤੀ ਤੇ ਉਹਨਾਂ ਦਾ ਪਿੰਡ ਵੇਖਣ ਜਾ ਰਹੇ ਹੋ?
ਇੱਕ ਮਨ ਦੇ ਅੰਦਰ ਬੜੀ ਖੁਸ਼ੀ ਵੀ ਹੈ, ਪਰ ਉਸ ਦੇ ਨਾਲ ਨਾਲ ਇੱਕ ਬੜੀ ਉਦਾਸੀ ਵੀ ਹੈ ਵੀ ਕਾਸ਼ ਇਹ ਸਾਰਾ ਕੁਝ ਪਹਿਲਾਂ ਖੁੱਲਿਆ ਹੁੰਦਾ ਤੇ ਮੇਰੇ ਦਾਦਾ ਜੀ ਆਉਂਦੇ, ਅਸੀਂ ਉਹਨਾਂ ਦੇ ਨਾਲ ਆਉਂਦੇ। ਤੇ ਇਸ ਟਾਈਮ ਜਦੋਂ ਮੈਂ ਆਈ ਹਾਂ, ਮੈਂ ਤਾਇਆ ਜੀ ਨੂੰ ਮਿਲ ਕੇ ਆਈ ਹਾਂ ਤੇ ਜਦੋਂ ਮੈਂ ਉਹਨਾਂ ਨੂੰ ਸਾਰੀਆਂ ਗੱਲਾਂ ਪੁੱਛੀਆਂ ਤੇ ਉਹਨਾਂ ਨੇ ਸਾਰਾ ਪੁਰਾਣਾ ਜਿਹੜਾ ਦੱਸਿਆ ਤੇ ਨਾਲ ਉਹ ਰੋ ਰਹੇ ਸਨ, ਕਹਿੰਦੇ ਸਨ ਕਿ ਮੇਰੇ ਕੋਲ ਚੱਲਿਆ ਨਹੀਂ ਜਾਂਦਾ, ਚਾਹੇ ਮੈਨੂੰ ਵੀਲ ਚੇਅਰ ਤੇ ਲੈ ਜਾ, ਪਰ ਇੱਕ ਵਾਰੀ ਮੈਨੂੰ ਮੇਰੇ ਪਿੰਡ ਲੈ ਜਾ।
ਠੀਕ।
ਤੇ ਮੈਂ ਚਾਹੁੰਦੀ ਹਾਂ ਕਿ ਉਹ ਆਉਣ ਤੇ
ਤੇ ਹੁਣ ਅਸੀਂ ਜਾ ਰਹੇ ਹਾਂ ਜੀ ਸਿਆਲਕੋਟ ਮੋਟਰਵੇ ਤੋਂ ਪਿੰਡ ਗੰਜਿਆਂਵਾਲੀ।
ਹਾਂ, ਸਾਡਾ ਪਿੰਡ ਸੀ ਵੱਡੇ ਬਜ਼ੁਰਗਾਂ ਦਾ ਗੰਜਿਆਂਵਾਲੀ, ਜ਼ਿਲ੍ਹਾ ਸਿਆਲਕੋਟ। ਤੇ ਮੇਰੇ ਦਾਦਾ ਜੀ ਹੁਰੀ ਜਿਹੜੇ ਸਨ ਉਹ ਤਿੰਨ ਭਰਾ ਸਨ ਤੇ ਉੱਨੀ ਸੌ ਸੰਤਾਲੀ ਦੀ ਵੰਡ ਦੇ ਵਿੱਚ ਅ, ਦਾਦਾ ਜੀ ਦੋ ਭਰਾ ਜਿਹੜੇ ਸਨ ਉਹ ਭਾਰਤ ਚਲੇ ਗਏ ਤੇ ਇੱਕ ਭਰਾ ਜਿਹੜਾ ਸੀ ਉਹ ਉਹਨਾਂ ਦਾ ਇੱਥੇ ਰਹਿ ਗਿਆ। ਕਿਸੇ ਕਾਰਨ ਉਹ ਉੱਥੇ ਨਹੀਂ ਜਾ ਸਕੇ।
ਅਸੀਂ ਹੁਣ ਪਿੰਡ ਦੇ ਬਿਲਕੁਲ ਕੋਲ ਪਹੁੰਚ ਗਏ ਹਾਂ। ਹਾਂਜੀ ਭੈਣ ਜੀ, ਕੀ ਫੀਲ ਆ ਰਿਹਾ ਤੁਸੀਂ ਪਿੰਡ ਆਪਣੇ ਦੇ ਬਿਲਕੁਲ ਜੂਮ ਤੇ ਜੇ?
ਹਾਂਜੀ, ਇੱਕ ਪਹਿਲੀ ਗੱਲ ਤੇ ਇਹ ਕਵਾਂਗੀ ਕਿ ਸਬਰ ਨਹੀਂ ਹੋ ਰਿਹਾ। ਜਿਹੜਾ ਰਸਤਾ ਘੰਟੇ ਡੇਢ ਘੰਟੇ ਦਾ ਸੀ ਉਹ ਸਾਰੇ ਦਿਨ ਦਾ ਲੱਗ ਰਿਹਾ। ਛੇਤੀ ਪਿੰਡ ਪਹੁੰਚ ਜਾਵਾਂ, ਐਸਾ ਵੀ ਇੱਕ ਛਿਨ ਵੀ ਲੇਟ ਨਾ ਹੋਵਾਂ।
ਠੀਕ, ਮਤਲਬ ਦੁਆਵਾਂ ਤੁਹਾਡੇ ਵੱਡਿਆਂ ਦੀਆਂ, ਤੁਹਾਡੀਆਂ ਸਭ ਦੀਆਂ, ਮਤਲਬ ਅੱਜ ਜਿਵੇਂ ਪੂਰੀਆਂ ਹੋ ਗਈਆਂ ਕਿ ਤੁਸੀਂ ਆਪਣੇ ਪੁਰਖਿਆਂ ਦੇ।
ਹਾਂਜੀ, ਮਤਲਬ ਜੇ ਮੈਂ ਕਵਾਂ ਚਾਲੀ ਸਾਲ ਲੱਗੇ ਨੇ ਮੈਨੂੰ ਇੱਥੇ ਤੱਕ ਪਹੁੰਚਣ ਨੂੰ।
ਠੀਕ।
ਇਹ ਅੱਜ ਦੀ ਗੱਲ ਨਹੀਂ ਜਾਂ ਦੋ ਘੰਟਿਆਂ ਦੀ ਗੱਲ ਨਹੀਂ, ਮੈਨੂੰ ਚਾਲੀ ਸਾਲ ਲੱਗੇ ਨੇ। ਮਤਲਬ ਜਦੋਂ ਦੀ ਮੈਂ ਆਪਣੀ ਹੋਸ਼ ਸੰਭਾਲੀ ਹੈ, ਕੋਈ ਦਸ ਸਾਲ ਦੇ, ਉਦੋਂ ਦੇ ਆਪਣੇ ਦਾਦਾ ਜੀ ਕੋਲ, ਮੇਰੇ ਬਾਪੂ ਜੀ ਕੋਲੋਂ, ਮੇਰੇ ਤਾਇਆ ਜੀ ਕੋਲੋਂ, ਉਹ ਇਕੱਠੇ ਬਹਿ ਕੇ ਗੱਲਾਂ ਕਰਦੇ ਹੁੰਦੇ ਸਨ, ਸਾਰੀ ਕਹਾਣੀ ਦੱਸਦੇ ਹੁੰਦੇ ਸਨ ਤੇ ਉਹਨਾਂ ਨੂੰ ਹੁੰਦਾ ਸੀ ਕਦੀ ਤੇ ਅਸੀਂ ਜਾਵਾਂਗੇ, ਪਰ ਉਸ ਚੀਜ਼ ਨੂੰ ਉਡੀਕਦਿਆਂ ਉਡੀਕਦਿਆਂ ਅੱਜ ਚਾਲੀ ਸਾਲ ਹੋ ਗਏ ਨੇ ਮੈਨੂੰ। ਚਾਲੀ ਸਾਲ ਬਾਅਦ ਮੈਂ ਇੱਥੇ ਪਹੁੰਚੀ ਹਾਂ। ਸਤਿ ਸ੍ਰੀ ਅਕਾਲ। ਬੜਾ ਅਰਸਾ ਲੱਗਿਆ ਇੱਥੇ ਪਹੁੰਚਣ।
ਇੱਧਰ ਲਾਗੇ ਹੋ ਗਏ।
ਮੇਰੇ ਦਾਦਾ ਜੀ ਹੁਰੀ ਤਿੰਨ ਭਰਾ ਸਨ। ਸਭ ਤੋਂ ਵੱਡੇ ਸਨ ਅ, ਸਰਦਾਰ ਵਧਾਵਾ ਸਿੰਘ ਘੁੰਮਣ, ਸਰਦਾਰ ਬਹਾਦਰ ਸਿੰਘ ਘੁੰਮਣ ਤੇ ਸਰਦਾਰ ਉਜਾਗਰ ਸਿੰਘ ਘੁੰਮਣ, ਜਿਹੜੇ ਕਿ ਇੱਥੇ ਰਹਿ ਗਏ ਸਨ ਤੇ ਕਿਸੇ ਕਾਰਨਾਂ ਕਰਕੇ ਜਿਹੜਾ ਆ ਉਹ ਉਸ ਪਾਰ ਨਹੀਂ ਜਾ ਸਕੇ। ਤੇ ਫਿਰ ਪਹਿਲਾ ਨਾਂ ਜਿਹੜਾ ਸੀ ਉਹਨਾਂ ਦਾ ਉਜਾਗਰ ਸਿੰਘ ਸੀ ਤੇ ਉਸ ਤੋਂ ਬਾਅਦ ਉਹਨਾਂ ਦਾ ਨਾਂ ਬਦਲ ਕੇ ਜਿਹੜਾ ਸੀ ਉਹ ਗੁਲਾਮ ਮੁਹੰਮਦ ਹੋ ਗਿਆ।
ਤੇ ਜਦੋਂ ਮੈਂ ਇੱਥੇ ਆਈ, ਮੈਨੂੰ ਪਤਾ ਲੱਗਿਆ ਉੱਥੇ ਮਿਲਣਗੇ, ਤੇ ਮੈਨੂੰ ਇਹ ਜਾਣ ਕੇ ਬੜੀ ਖੁਸ਼ੀ ਵੀ ਹੋਈ ਤੇ ਮੇਰੀਆਂ ਅੱਖਾਂ ਵਿੱਚੋਂ ਛਮ ਛਮ ਹੰਝੂ ਜਿਹੜੇ ਸੀ ਉਹ ਵਹਿ ਤੁਰੇ, ਜਦੋਂ ਮੈਨੂੰ ਪਤਾ ਲੱਗਿਆ ਕਿ ਮੇਰੇ ਚਾਚਾ ਜੀ ਜਿਹੜੇ ਨੇ ਉਹ ਜਿਉਂਦੇ ਨੇ, ਜਿਹੜੇ ਮੇਰੇ ਦਾਦਾ ਜੀ ਦੇ ਭਰਾ ਸਨ, ਉਹਨਾਂ ਵਿੱਚੋਂ ਜਿਹੜੇ ਪਹਿਲੇ ਬੱਚੇ ਸਨ ਉਹ ਜਿਉਂਦੇ ਸਨ।
ਜ਼ਿੰਦਗੀ ਦਾ ਇੱਕ ਹਿੱਸਾ ਹੈ ਨਾ ਚੁਹੱਤਰ ਚੁਹੱਤਰ ਸਾਲ।
ਜਿਸ ਦਿਨ ਮੈਂ
ਮੈਨੂੰ ਭਾਈ ਮਿਲਿਆ ਸੀ ਉੱਥੇ ਨਨਕਾਣੇ ਤੇ, ਇੰਝ ਸੀ ਜੋ ਮੇਰਾ ਇੱਥੇ ਮੇਰਾ ਭਰਾ ਹੈ, ਉਹਦੇ ਤੇ ਉਹਦੀ ਕੋਈ ਸ਼ਕਲ ਸੀ, ਸਾਨੂੰ ਵੇਖੇ ਹੀ ਨਹੀਂ ਹਨ। ਉਹ ਬਸ਼ੀਰ ਦੀ ਤੇ ਉਹਦੀ ਸ਼ਕਲ ਇੱਕ ਸੀ। ਮੈਂ ਦੂਰੋਂ ਵੇਖ ਲਿਆ, ਮੈਂ ਆਹ ਸਾਡਾ ਭਰਾ ਹੈ, ਤੇ ਉਹਨੇ ਉਹਨੇ ਮੈਨੂੰ ਜੱਫਾ ਮਾਰ। ਬਾਬਾ ਸਾਡਾ ਪਿਓ ਜਦੋਂ ਗੱਲ ਕਰਦਾ ਸੀ ਨਾ, ਆਂਹਦਾ ਸੀ ਬਹਾਦਰ ਇੰਜ ਦਾ ਸੀ, ਕੰਨ ਤੇ ਡਾਂਗ ਮਾਰਦਾ ਸੀ, ਕੰਨ ਥੱਲੇ ਲਮਕਾ ਸੀ। ਐਡਾ ਜਣਾ ਸੀ ਸਾਡਾ ਚਾਚਾ। ਅੱਜ ਅਸੀਂ ਇੱਕ ਰੁਪਈਏ ਦੇ ਵੀ ਨਹੀਂ।
ਮੈਂ ਆਉਣ ਤੋਂ ਪਹਿਲਾਂ ਇੱਕ ਦਿਨ ਉਹਨਾਂ ਨੂੰ ਮਿਲੀ, ਤਾਇਆ ਜੀ ਨੂੰ, ਤੇ ਇੰਨਾ ਰੋਏ, ਇੰਨਾ ਰੋਏ, ਕਹਿੰਦੇ ਮੈਨੂੰ ਕਿਸੇ ਤਰ੍ਹਾਂ ਲੈ ਜਾ, ਬਸ ਮੈਨੂੰ ਇੱਕ ਵਾਰੀ ਪਿੰਡ ਲੈ ਜਾ। ਕਹਿੰਦੇ ਮੈਂ ਗੁਰਦੁਆਰੇ 'ਚ ਗਿਆ ਪਰ ਮੈਨੂੰ ਪਿੰਡ ਨਹੀਂ ਜਾਣ ਦਿੱਤਾ, ਮੈਨੂੰ ਪਿੰਡ ਲੈ ਜਾ ਇੱਕ ਵਾਰ।
ਲੇਕਿਨ ਉਸ ਮਾਲਕ ਦੀ ਮਰਜ਼ੀ ਹੈ ਨਾ ਕਿ ਚੁਹੱਤਰ ਸਾਲ ਬਾਅਦ ਦੋ ਖਾਨਦਾਨ ਜੁਦਾ ਇਕੱਠੇ ਹੋ ਗਏ ਨੇ।
ਚਲੋ ਹੁਣ ਮਿਲ ਪਏ ਨੇ।
ਕੋਈ ਨਾ ਕੋਈ ਨਿਸ਼ਾਨੀ ਤੇ ਤੁਹਾਡੇ ਕੋਲ ਆ ਗਈ ਨਾ, ਤੁਸੀਂ ਹੌਸਲਾ ਰੱਖੋ, ਸਬਰ ਕਰੋ, ਹੈ ਜੀ।
ਸੁਣਾਓ।
ਤੇਰਾ ਗੱਲ ਕਿਹੜੀ ਸੁਣਾਣੀ, ਸਮਝ ਆਈ ਆਈ ਕੋਈ ਨਹੀਂ, ਕੀ ਗੱਲ ਸੁਣਾਣੀ। ਇੰਨਾ ਸਾਡਾ ਬਾਗ ਪਰਿਵਾਰ, ਇੰਨਾ ਸਾਡਾ ਭੈਣ ਭਰਾ, ਇੱਕ ਮੈਂ ਪੁੱਤਰ ਕੱਲਾ ਰਹਿ ਗਿਆ, ਜਾਂ ਮੇਰੀ ਇੱਕ ਭੈਣ ਰਹਿ। ਸਾਡਾ ਪਿਓ ਇੱਥੇ ਰੋ ਰੋ ਕੇ ਮਰ ਗਿਆ।
ਜਿਹੜੇ ਵਿਛੜੇ ਨੇ ਦਰਦ ਉਹਨਾਂ ਨੂੰ ਪਤਾ, ਦੂਜਿਆਂ ਦੀਆਂ ਤੇ ਗੱਲਾਂ ਨੇ, ਕਹਾਣੀਆਂ ਨੇ। ਕਹਿੰਦੇ ਸੀ ਵੇਖ ਕੇ ਆਏ, ਉੱਥੇ ਇੱਕ ਟਾਹਲੀ ਹੁੰਦੀ ਸੀ ਖੂਹ ਤੇ, ਉਹ ਹੈਗੀ ਹੈ ਕਿ ਉਹ ਪੁੱਟ ਦਿੱਤੀ?
ਇਹ ਟਾਹਲੀ ਪੁੱਤਰ ਕੋਈ
ਪਾ ਪਿੱਪਲ ਦੱਸਦੇ ਸਨ ਇੱਕ ਪਿੱਪਲ।
ਹੈ ਬੜਾ ਪੁਰਾਣਾ।
ਹਾਂ, ਕਹਿੰਦੇ ਪਿੱਪਲ ਦੀਆਂ ਫੋਟੋ ਖਿੱਚ ਕੇ ਲਿਆਈ। ਇੰਨਾ ਰੋਏ ਨਾ, ਮੇਰੇ ਕੋਲ ਵੇਖੇ ਨਹੀਂ ਸੀ ਜਾਂਦੇ।
ਪੁੱਤਰ, ਜਦੋਂ ਸਾਡਾ ਪਿਓ ਸੀ ਨਾ ਜਿਉਂਦਾ, ਬੜੀਆਂ ਗੱਲਾਂ ਸੀ।
ਮੈਨੂੰ ਕਹਿੰਦਾ, ਤੂੰ ਮੇਰੇ ਨਾਲ ਵਾਅਦਾ ਕਰ, ਤੂੰ ਚੱਲੀ ਏ, ਅਗਲੀ ਵਾਰੀ ਮੈਨੂੰ ਲੈ ਕੇ ਜਾਏਂਗੀ।
ਚਲੋ, ਅੱਲਾਹ ਤਾਲਾ ਉਹਨਾਂ ਨੂੰ ਜ਼ਿੰਦਗੀ ਅਤਾ ਕਰੇ।
ਵਰਨਾ ਇਤਨਾ ਅਰਸਾ ਗੁਜ਼ਰ ਗਿਆ ਤੇ ਜ਼ਰੀਆ ਵੀ ਕੋਈ ਨਹੀਂ ਸੀ।
ਪਰ ਮੈਨੂੰ ਤਾਂ ਮੈਨੂੰ ਤੇ ਵੀਜ਼ਾ ਦਾ ਚੱਕਰ, ਮੈਨੂੰ ਤੇ ਸਮਝ ਨਹੀਂ ਲੱਗਦੀ ਵੀਜ਼ੇ ਦੀ। ਮੈਨੂੰ ਤੇ ਵੀਜ਼ਾ ਲੱਭੇ ਨਾ ਤੇ ਮੈਂ ਮਿੰਟ ਵੀ ਨਾ ਲਾਵਾਂ ਤੇ ਤੁਹਾਡੇ ਕੋਲ ਵਾਪਸ। ਮੇਰਾ ਭਰਾ ਵੀ ਬੜੇ ਤਰਲੇ ਪਾਉਂਦਾ ਸੀ, ਪਰ ਨਹੀਂ ਸੀ ਉਹਦੀ ਕਿਸਮਤ 'ਚ, ਨਹੀਂ ਸੀ ਗੱਲ ਬਣਦੀ। ਉਹ ਵੀ ਬੜਾ ਨਨਕਾਣੇ ਅਸੀਂ ਦੋਵੇਂ ਭਰਾ ਬੜਾ ਖੱਜਲ ਹੋਏ। ਫਿਰ ਜਾ ਕੇ ਭਰਾ ਸਾਡਾ ਮਿਲਿਆ, ਇੱਕ ਭਣੇਵਾਂ ਸਾਡਾ ਸੀ ਮੇਰਾ ਵਾਲਾ। ਅਸੀਂ ਤਰਾਵੇ ਫਿਰ ਉੱਥੇ ਮਿਲੇ ਗਿਲੇ ਤੇ ਕਿਹਾ ਸੀ। ਫਿਰ ਸਾਨੂੰ ਉਹਨੇ ਉਦੋਂ ਮਗਰੋਂ ਫਿਰ ਅਸੀਂ ਜ਼ੋਰ ਲਾ ਰਹੇ ਹਾਂ, ਸਾਨੂੰ ਨਹੀਂ ਲੱਭਾ।
ਬਾਪੂ ਜੀ ਦੇ ਦੂਜੇ ਭਰਾ ਸੀ ਵਧਾਵਾ ਸਿੰਘ, ਉਹਨਾਂ ਦੀ ਨਾ ਜ਼ਬਾਨ ਕੁੰਝ ਹੋ ਗਈ ਸੀ ਤੇ ਉਹ ਪੱਥਰ ਤੇ ਨਾ ਸਲੇਟੀ ਨਾਲ ਬਣਾ ਬਣਾ ਕੇ ਦੱਸਦੇ ਹੁੰਦੇ ਸਨ ਇੱਥੇ ਦੀਆਂ ਗੱਲਾਂ।
ਹੂੰ। ਹੂੰ।
ਉਹਨਾਂ ਕੋਲ ਬੋਲਿਆ ਨਹੀਂ ਸੀ ਜਾਂਦਾ।
ਖੁਦਾ ਦੀ ਕਸਮ, ਕਿਸੇ ਨੇ ਬੈਠਾ ਮੈਂ ਪਿਓ ਨੂੰ ਆਂਹਦਾ ਦਾ ਪਿਓ, ਤੂੰ ਐਵੇਂ ਜਾਣ ਕੇ ਇੱਥੇ ਰਹਿ ਪਿਆ, ਤੂੰ ਵੀ ਨਾਲ ਟੁਰ ਚੱਲਾ ਸੀ। ਪੁੱਤਰਾ, ਗੱਲ ਇਹ ਵੇ ਕਿ ਪੇਸ਼ ਨਹੀਂ ਜਾਂਦੀ।
ਹਾਂਜੀ, ਪੇਸ਼ ਨਹੀਂ ਜਾਂਦੀ। ਅਨੋਖ ਸਿੰਘ ਦੀ।
ਅੱਛਾ, ਭਰਾ ਮੇਰੇ।
ਹਾਂ। ਹਾਂਜੀ।
ਉਹ ਠੀਕ ਹੈ ਨਾ?
ਹਾਂ, ਪੂਰੇ ਹੋ ਗਏ ਨੇ।
ਉਹ
ਨਹੀਂ,
ਦੋ ਹਾਂ, ਦੋ ਹਜ਼ਾਰ ਪੰਦਰਾਂ ਚ ਪੂਰੇ ਹੋ ਗਏ।
ਤਾਂ ਹੀ ਮੈਂ ਆਂਹਦਾ ਸਾਂ ਪਿਓ ਨਹੀਂ ਆਇਆ।
ਇੱਕੋ ਹੀ ਰਹਿੰਦੇ ਨੇ ਫਿਰ।
ਆਹੋ, ਇੱਥੇ ਹੀ ਆ ਕੇ ਤੇ ਉਹ ਵੇਖਿਆ ਸੀ ਤੇ ਇੱਥੇ ਮਿਲੇ ਸਾਂ ਅਸੀਂ।
ਹਾਂ। ਦੀਪੋ ਭੂਆ ਸਭ ਤੋਂ ਵੱਡੀ ਹੁੰਦੀ ਸੀ, ਉਹ ਵੀ ਪੂਰੇ ਹੋ ਗਏ ਨੇ। ਹਾਂ, ਤੇ ਮੇਰੇ ਡੈਡੀ ਅਨੋਖ ਸਿੰਘ ਸਭ ਤੋਂ ਛੋਟੇ ਸੀ, ਉਹ ਵੀ ਪੂਰੇ ਹੋ ਗਏ ਨੇ।
ਹੁਣ ਇੱਕੋ ਹੀ ਰਹਿੰਦੇ ਨੇ ਉਹ।
ਹਾਂ, ਤਾਇਆ ਜੀ ਰਹਿੰਦੇ ਨੇ।
ਸੰਤੋਸ਼ ਹੀ।
ਹਾਂ, ਸੰਤੋਖ। ਤਾਈ ਜੀ ਵੀ ਪੂਰੇ ਹੋ ਗਏ ਨੇ, ਦੋ ਤਿੰਨ ਸਾਲ ਹੋ ਗਏ। ਹਾਂ।
ਅੰਮੀ ਹੈ?
ਤੇ
ਅੰਮੀ ਹੈ।
ਅੰਮੀ ਹੈ।
ਤੇ ਜਿਹੜਾ ਸਾਡਾ ਤਾਇਆ ਹੁੰਦਾ, ਉਹਦੇ ਮੁੰਡੇ ਜਿਹੜੇ ਜੰਗੀਰ ਤੇ ਦਲੀਪ ਸਨ।
ਬਹਾਦਰ ਸਿੰਘ।
ਹਾਂ।
ਹਾਂ।
ਨਹੀਂ, ਦੂਜੇ ਤੋਂ ਵੱਡੇ ਨੇ। ਹਾਂ, ਚਾਚੇ ਬਹਾਦਰ ਤੋਂ, ਸਾਡੇ ਪਿਓ ਤੋਂ ਵੀ ਵੱਡਾ ਸੀ।
ਬ- ਵਧਾਵਾ ਸਿੰਘ।
ਵਧਾਵਾ ਸਿੰਘ।
ਸਿੰਘ, ਹਾਂਜੀ।
ਉਹਦੇ ਸਨ ਪੁੱਤਰ ਦੋ।
ਹਾਂਜੀ, ਉਹ ਹਾਂਜੀ।
ਜੰਗੀਰ ਤੇ ਦਲੀਪ। ਉਹ ਪੁੱਤਰ ਹੈ ਨੀ?
ਉਹ ਗਲਾਸ ਲੈ।
ਉਹ ਉਹ ਪਹਿਲਾਂ ਪਿੰਡ ਹੀ ਹੁੰਦੇ ਸਨ, ਫਿਰ ਇੱਥੋਂ ਪਿੰਡ ਤੋਂ ਕਿਤੇ ਉਹਨਾਂ ਨੇ, ਮੈਂ ਕਿਹਾ ਹੁਸ਼ਿਆਰਪੁਰ ਕਿਤੇ ਹੋਰ ਪਾਸੇ ਜ਼ਮੀਨ ਲੈ ਲਈ ਜਾ ਕੇ।
ਹਾਂ।
ਹਾਂਜੀ।
ਆਹੋ, ਮੈਨੂੰ ਸੰਤੋਸ਼ ਦੱਸਿਆ ਵੀ ਸਾਨੂੰ ਪੈਲੀ ਮੈਂ ਲੈ ਲਈ ਉਹਨਾਂ ਕੋਲ।
ਹਾਂਜੀ।
ਤੇ ਅੱਗੋਂ ਉਹ ਤੁਰ ਗਏ ਨੇ।
ਹਾਂਜੀ।
ਇਹ ਮੇਰੇ ਨਾਲ ਗੱਲ ਕੀਤੀ।
ਹਾਂਜੀ ਹਾਂਜੀ ਤੇ ਅੱਗੋਂ ਉਹਨਾਂ ਦੇ ਉਹਨਾਂ ਦੇ ਪੁੱਤਰ ਦੇ ਪੁੱਤਰ ਦੀ ਇੱਕ ਇੱਕ ਫੌਤ ਹੋ ਗਿਆ ਸੀ ਜਵਾਨੀ ਚ ਹੀ। ਮੇਰੇ ਕੋਲ ਛੋਟਾ ਭਰਾ ਹੈ ਇੱਕ, ਵੱਡਾ ਫੌਤ ਹੋ ਗਿਆ ਸੀ ਬਾਈ ਸਾਲ ਦਾ ਹੀ।
ਇਹ ਇਹ ਜਿਹੜੇ ਸਨ ਆਪਣਾ ਸੰਤੋਸ਼ ਹੋਰੀ, ਇਹ ਦੋ ਭਰਾ ਸਨ ਤੇ
ਹਾਂ।
ਸੰਤੋਖ ਸਿੰਘ, ਸੰਤੋਖ ਸਿੰਘ।
ਹਾਂ, ਤੇ ਨਿੱਕਾ ਤਾਂ ਫੌਤ ਹੋਇਆ ਸੀ ਨਾ?
ਸੰਤੋਖ ਸਿੰਘ ਤੇ ਅਨੋਖ ਸਿੰਘ।
ਤੇ ਆ ਮੈਨੂੰ ਦੱਸਿਆ ਆਪਣੇ ਨਿੱਕਾ ਫੌਤ ਹੋ ਗਿਆ ਤੇ ਉਹਦਾ ਬਾਲ ਬੱਚਾ ਹੈ, ਉਹਦੇ ਬੱਚੇ ਕਿੰਨੇ ਨੇ?
ਹਾਂਜੀ, ਨਿੱਕਾ। ਹਾਂਜੀ। ਉਹਦੀ ਮੈਂ ਆ ਕੁੜੀ ਵ- ਵ- ਇੱਕ ਤੇ ਦੋ ਭਰਾ ਸੀ ਮੇਰੇ, ਤੇ ਇੱਕ ਭਰਾ ਮੇਰਾ ਫੌਤ ਹੋ ਗਿਆ, ਇੱਕ ਮੇਰੇ ਤੋਂ ਛੋਟਾ ਹੈ।
ਯਾਨੀ ਕਿ ਇਹ ਅਨੂਪ ਦੀ ਔਲਾਦ ਨੇ ਨਾ?
ਆਹੋ, ਸਾਡੀ ਭੈਣ।
ਹਾਂ, ਮੈਂ ਅਨੋਖ ਸਿੰਘ ਦੀ ਔਲਾਦ ਚੋਂ।
ਠੀਕ ਆ।
ਇਹ ਫਿਰ ਤੁਹਾਡੀ ਪੋਤੀ ਹੋਈ ਜਾਂ ਭਤੀਜੀ ਹੋਈ?
ਇਹ ਹੈ ਮੇਰੀ।
ਭਤੀਜੀ, ਅੱਛਾ ਅੱਛਾ।
ਭਤੀਜੀ।
ਭਤੀਜੀ।
ਸਾਡੇ ਭਰਾ ਦੀ ਧੀ ਜੋ।
ਹਾਂ, ਭਰਾ ਦੀ ਭਤੀਜੀ।
ਫਿਰ ਉਹ ਇੱਥੇ ਰਹਿ ਕਿਸ ਤਰ੍ਹਾਂ ਗਏ ਉਹ?
ਬਸ ਪੁੱਤਰਾ, ਮੁਕੱਦਰਾਂ ਨੇ ਜੋ ਰੱਖ ਛੱਡਿਆ, ਮੁਕੱਦਰਾਂ ਜੋ ਰੱਖਿਆ।
ਅੱਲਾਹ ਪਾਕ ਦੀ ਹੈ ਨਾ।
ਹਾਂ।
ਰਾਮਤਾਂ ਨੇ।
ਮੇਲ ਹੋ ਗਿਆ, ਨਹੀਂ ਤੇ ਮਨ ਵਿੱਚ ਹੀ ਰਹਿਣਾ ਸੀ।
ਜਿਹਨੂੰ ਘਰ ਹੋ ਕੇ ਟੁਰ ਗਏ।
ਹਾਂ, ਆਉਂਦੀ ਰਵਾਂਗੀ ਮੈਂ, ਆਉਂਦੀ ਰਵਾਂਗੀ। ਤੁਸੀਂ ਆਪਣੀ ਸਿਹਤ ਅੱਛੀ ਕਾਮਯਾਬ ਰੱਖਿਓ, ਮੈਂ ਆਉਂਦੀ ਰਵਾਂਗੀ।
ਅੱਛਾ ਪੁੱਤਰਾ, ਸਾਡਾ ਪਿਓ ਵੀ ਉਡੀਕਦਾ ਮਰ ਗਿਆ।
ਹਾਂ, ਇਹ ਸਭ ਤੋਂ ਵੱਡਾ ਦੁੱਖ ਹੈ ਕਿ ਉਹ ਉਡੀਕਦੇ ਤੁਰ ਗਏ।
ਹਾਂ, ਬਿਲਕੁਲ।
ਛਿਆਸੀ 'ਚ ਮੈਂ ਮੈਟ੍ਰਿਕ ਕੀਤਾ, ਉਸ ਤੋਂ ਦੋ ਤਿੰਨ ਸਾਲ ਪਿੱਛੇ ਇਹ ਹੀ ਹੁੰਦੀ ਸੀ ਉਮਰ, ਤੇ ਬਸ ਉਹਨਾਂ ਛਾਤੀ ਧਰ ਕੇ ਨਾ ਮੇਰੇ ਭਰਾ ਨੇ, ਨਹੀਂ ਤੇ ਸਾਨੂੰ ਤਾਂ ਪਤਾ ਹੀ ਨਹੀਂ ਸੀ ਹੁੰਦਾ ਕਿ ਕੀ ਸਿਸਟਮ ਹੈ।
ਮੈਂ ਦਸ ਕੁ ਸਾਲ ਦੀ ਸੀ ਤੇ ਮੇਰੇ ਦਾਦਾ ਜੀ ਬੜੀ ਕੋਸ਼ਿਸ਼ ਕਰਦੇ ਰਹੇ ਕਿ ਅਸੀਂ ਉਹਨਾਂ ਦੇ ਨਾਲ ਕਿਸੇ ਤਰ੍ਹਾਂ ਰਾਬਤਾ ਕਰੀਏ। ਫਿਰ ਬੜੀ ਮੁਸ਼ਕਲ ਦੇ ਨਾਲ ਉਧਰੋਂ ਉਧਰ ਹੀ ਦੋਵੇਂ ਜੀ ਜਿਹੜੇ ਇੱਕ ਦੂਜੇ ਨੂੰ ਲੱਭਦੇ ਰਹੇ ਤੇ ਸਾਡਾ ਰਾਬਤਾ ਕਾਇਮ ਹੋਇਆ ਤੇ ਅਸੀਂ ਉਧਰੋਂ ਉਧਰ ਹੀ ਇੱਕ ਦੂਜੇ ਨੂੰ ਜਿਹੜੀਆਂ ਉਹ ਚਿੱਠੀਆਂ ਲਿਖਦੇ ਸਨ। ਮੇਰੇ ਤਾਇਆ ਜੀ ਵੀ ਲਿਖਦੇ ਸਨ, ਮੇਰੇ ਦਾਦਾ ਜੀ ਵੀ ਲਿਖਾਉਂਦੇ ਸਨ। ਜਦੋਂ ਮੈਂ ਹੋਸ਼ ਸੰਭਾਲੀ ਤੇ ਮੈਂ ਵੀ ਜਿਹੜੀਆਂ ਚਿੱਠੀਆਂ ਆ ਉਹ ਲਿਖਣੀਆਂ ਸ਼ੁਰੂ ਕੀਤੀਆਂ। ਉਸ ਤੋਂ ਬਾਅਦ ਜਿਹੜਾ ਮੈਂ ਚੜ੍ਹਦੇ ਪੰਜਾਬ ਤੋਂ ਅਹ, ਜਿਹੜਾ ਚਲੀ ਗਈ, ਇੰਗਲੈਂਡ ਚਲੀ ਗਈ। ਉਸ ਤੋਂ ਬਾਅਦ ਪਤਾ ਨਹੀਂ ਕਿਉਂ ਕਿਸ ਤਰ੍ਹਾਂ ਸਾਡਾ ਜਿਹੜਾ ਸੀ ਉਧਰੋਂ ਉਧਰ ਹੀ ਕੰਟੈਕਟ ਜਿਹੜਾ ਸੀ ਸਾਡਾ ਉਹ ਬੰਦ ਹੋ ਗਿਆ, ਕੋਈ ਸਾਡਾ ਰਾਬਤਾ ਨਹੀਂ ਰਿਹਾ। ਇਹ ਜਿਹੜੀਆਂ ਚਿੱਠੀਆਂ ਮਤਲਬ ਕਿ ਅਸੀਂ ਉਧਰੋਂ ਉਧਰ ਹੀ ਬ- ਪਾਉਂਦੇ ਸਾਂ, ਤੁਸੀਂ ਵੇਖ ਰਹੇ ਹੋ, ਤੇ ਇਹ ਚਿੱਠੀਆਂ ਵੇਖੋ ਇਹਨਾਂ ਨੇ ਕਿਸ ਤਰ੍ਹਾਂ ਸੰਭਾਲ ਕੇ ਰੱਖੀਆਂ ਹੋਈਆਂ ਨੇ। ਮੇਰੇ ਲਈ ਉਦੋਂ ਕੋਈ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ। ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਨੇ ਮੇਰੀ ਸ਼ਾਦੀ ਦਾ ਕਾਰਡ ਵੀ ਜਿਹੜਾ ਹੈ ਉਹ ਸੰਭਾਲ ਕੇ ਰੱਖਿਆ ਹੋਇਆ ਹੈ। ਉਹਨੂੰ ਮਤਲਬ ਸਤਾਈ ਅਠਾਈ ਸਾਲ ਹੋ ਗਏ ਨੇ। ਇਹ ਇੱਕ ਇਹਨਾਂ ਦਾ ਪਿਆਰ ਹੈ ਜਿਹੜਾ ਇਹਨਾਂ ਨੇ ਸੰਭਾਲ ਕੇ ਰੱਖਿਆ ਹੋਇਆ ਹੈ।
ਇਹ ਮੇਰੇ ਦਾਦਾ ਜੀ। ਮੈਂ ਨਾਲ ਨਾਲ ਦੱਸ ਰਹੀ ਹਾਂ। ਇਹ ਮੇਰੇ ਦਾਦਾ ਜੀ, ਇਹ ਮੇਰੇ ਤਾਇਆ ਜੀ ਜਿਹੜੇ ਹੁਣ ਪਿੱਛੇ ਬਚੇ ਨੇ।
ਸੰਤੋਖ ਸਿੰਘ।
ਹਾਂ, ਸੰਤੋਖ ਸਿੰਘ, ਜਿਨ੍ਹਾਂ ਨੂੰ ਮੈਂ ਮਿਲ ਕੇ ਆਈ ਹਾਂ, ਜਿਹੜੇ ਕਹਿੰਦੇ ਸੀ ਮੈਨੂੰ ਕਿਸੇ ਤਰ੍ਹਾਂ ਇੱਕ ਵਾਰੀ ਲੈ ਜਾ।
ਮਿਲੇ ਹਾਂ।
ਇਹ ਮੇਰੇ ਡੈਡੀ ਸੰਤੋਖ ਸਿੰਘ, ਅ- ਅਨੋਖ ਸਿੰਘ, ਇਹਨਾਂ ਦੀ ਹੁਣ ਡੈਥ ਹੋ ਗਈ ਹੈ। ਇਹ ਮੇਰਾ ਛੋਟਾ ਭਾਈ, ਇਹ ਸਾਡਾ ਨੌਕਰ ਹੁੰਦਾ ਸੀ ਯੂਪੀ ਤੋਂ। ਸੋ ਇਹ ਸੰਤੋਖ ਸਿੰਘ ਦਾ ਬੇਟਾ।
ਸੁਰਜੀਤ ਸਿੰਘ, ਓਦਾਂ ਅਸੀਂ ਕਾਲਾ ਕਹਿੰਦੇ ਹਾਂ, ਤੇ ਇਹ ਮੇਰੀ ਭਾਬੀ ਦਾ ਭਰਾ।
ਕਿੱਡਾ ਸੋਹਣਾ ਮੁੰਡਾ, ਸੋਹਣਾ।
ਤੇ ਇਹ ਮੁੰਡਾ, ਹਾਂ, ਇਹ ਮੁੰਡਾ ਉਹ ਜਿਹਦੀ ਮੈਂ ਅੱਜ ਨਿਹੰਗ ਸਿੰਘ ਦੀ ਫੋਟੋ ਵਿਖਾਈ ਸੀ।
ਅੱਛਾ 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 ਅੱਛਾ।
ਹਾਂ, ਇਹਦਾ ਇਹਦਾ ਡੈਡੀ ਫੌਤ ਹੋ ਗਿਆ, ਮੁਖਤਿਆਰ ਸਿੰਘ।
ਮਿਲਾ, ਕਿਉਂਕਿ ਜਦੋਂ ਮੇਰੇ ਦਾਦਾ ਜੀ ਗੱਲਾਂ ਕਰਦੇ ਹੁੰਦੇ ਸਨ ਨਾ, ਤੇ ਬਹੁਤ ਰੋਂਦੇ ਹੁੰਦੇ ਸਨ, ਆਪਣੇ ਭਰਾ ਨੂੰ ਯਾਦ ਕਰਦੇ ਹੁੰਦੇ ਸਨ, ਕਹਿੰਦੇ ਹੁੰਦੇ ਸੀ ਬੜਾ ਮਿਲਣ ਨੂੰ ਜੀ ਕਰਦਾ ਹੈ, ਪਤਾ ਨਹੀਂ ਸਾਡੇ ਕੋਲ ਕਿਉਂ ਨਹੀਂ ਆਇਆ। ਤੇ ਉਹਨਾਂ ਦਾ ਜਿਹੜਾ ਵਿਛੜਨਾ ਸੀ ਉਹ ਅਸੀਂ ਆਪਣੇ ਪਿੰਡੇ ਤੇ ਹੰਢਾਇਆ ਹੈ ਤੇ ਸਾਨੂੰ ਉਹ ਜਿਹੜਾ ਅੱਜ ਇੱਥੇ ਖਿੱਚ ਕੇ ਲਿਆਇਆ ਹੈ।
ਇਹ ਕਿਹਦਾ ਘਰ ਹੈ?
ਇਹ ਮੇਰਾ ਘਰ, ਮੇਰੇ ਪੁੱਤਰ ਦਾ।
ਵੱਡੇ ਦਾ ਘਰ ਹੈ?
ਨਿੱਕੇ ਦਾ, ਨਿੱਕੇ ਦਾ।
ਅੱਛਾ।
ਤੇ ਉਦੋਂ ਛੋਟੇ ਦਾ ਵਿਚਕਾਰ ਤੇ ਉਦੋਂ ਵੱਡੇ ਦਾ ਪਰਾਂ।
ਅੱਛਾ।
ਤ੍ਰੈ ਪੁੱਤਰ ਨੇ ਮੇਰੇ।
ਠੀਕ।
ਆਉਣੇ ਆ ਪੁੱਤਰ, ਅੱਗਾ ਸੁਣੋ, ਆਉਣੇ ਆ। ਆ ਮੇਰਾ ਪੋਤਰਾ ਹੈ, ਇੱਧਰ ਆ, ਇਹ ਮੇਰਾ ਪੋਤਰਾ ਹੈ। ਇਹਨਾਂ ਦਾ ਵੀ ਉਹੋ ਹੀ ਡੇਰਾ ਸੀ ਜਿਹੜਾ ਸਾਡਾ।
ਹਾਂ।
ਹਾਂ, ਜਿਹੜਾ ਸਾਡਾ ਸੀ ਉਹੀ ਇਹਨਾਂ ਦਾ।
ਇੱਥੇ ਦਾਦਾ ਸਾਡਾ ਅੱਲਾ ਜੰਨਤ ਨਸੀਬ ਕਰੇ ਰਹਿੰਦਾ।
ਅੱਛਾ।
ਹਾਂਜੀ।
ਆਹ ਸਾਡੇ ਪਿਓ ਦਾਦੇ ਦਾ ਡੇਰਾ।
ਸਾਡੇ ਵੀ ਇਹੀ ਹੋਇਆ।
ਹਾਂ, ਇਹੀ ਹੋਇਆ।
ਇਹੋ ਇਹਨਾਂ ਦਾ ਵੀ, ਸਾਡਾ ਵੀ।
ਹਾਂ। ਬਾਪੂ ਜੀ ਹੋਰਾਂ ਦਾ ਸੋ ਅਸਲ ਡੇਰਾ ਜਿਹੜਾ ਅਸਲ ਖੂਹ ਹੈ, ਹਾਂ।
ਹਾਂ ਸੀ।
ਤੇ ਜਿਹੜਾ ਪਿੱਪਲ ਕਹਿੰਦੇ ਸੀ ਉਹ?
ਉਹ ਪਿੱਪਲ ਉਹ।
ਅੱਛਾ। ਜਦੋਂ ਮੈਂ ਆਈ ਸਾਂ ਇੱਥੇ, ਮੇਰੇ ਤਾਇਆ ਜੀ ਨੇ ਦੱਸਿਆ ਸੀ ਕਿ ਉੱਥੇ ਖੂਹ ਤੇ, ਸਾਡੇ ਡੇਰੇ ਤੇ, ਜਿੱਥੇ ਸਾਡੀ ਖੇਤੀਬਾੜੀ ਸੀ, ਜ਼ਮੀਨ ਸੀ, ਉੱਥੇ ਇੱਕ ਪਿੱਪਲ ਹੁੰਦਾ ਸੀ। ਉਹ ਇਹ ਪਿੱਪਲ ਹੈ। ਸੋ ਪਿੱਪਲ ਵਿਖਾ ਦਿਓ, ਮੇਰੇ ਤਾਇਆ ਜੀ ਇਸ ਪਿੱਪਲ ਨੂੰ ਵੇਖ ਲੈਣਗੇ। ਤੇ ਮੈਂ ਆਪਣੇ ਤਾਇਆ ਜੀ ਨੂੰ ਆਖਿਆ ਸੀ ਕਿ ਮੈਂ ਉੱਥੋਂ ਦੀ ਮਿੱਟੀ ਲੈ ਕੇ ਆਵਾਂਗੀ ਤੁਹਾਡੇ ਵਾਸਤੇ। ਤੁਸੀਂ ਉੱਥੇ ਜਾ ਸਕਦੇ ਹੋ, ਨਹੀਂ ਜਾ ਸਕਦੇ, ਅੱਲਾ ਮੌਲਾ ਜਾਣੇ, ਪਰ ਮੈਂ ਉੱਥੋਂ ਦੀ ਮਿੱਟੀ ਲੈ ਕੇ ਜਾਵਾਂਗੀ ਉਹਨਾਂ ਲਈ। ਇਸ ਮਿੱਟੀ ਨੂੰ ਆਪਣੇ ਕਾਲਜੇ ਲਾ ਕੇ ਠੰਡ ਪਾਣਗੇ। ਤੇ ਮੈਂ ਇਹ ਸਾਡੇ ਬਾਪੂ ਜੀ ਹੋਰਾਂ, ਸਾਡੇ ਤੁਹਾਡੇ ਸਾਰਿਆਂ ਦੇ ਸਾਂਝੇ ਬਾਪੂ ਜੀ ਹੋਰਾਂ ਦੇ ਖੇਤ ਨੇ, ਤੇ ਮੈਂ ਇੱਥੋਂ ਮਿੱਟੀ ਲੈਣੀ ਆ।
ਜੇ ਉੱਨੀ ਸੌ ਸੰਤਾਲੀ ਨਾ ਹੁੰਦਾ ਤੇ ਜਿਹੜਾ ਸਾਡਾ ਪੁਰਾਣਾ ਘਰ ਸੀ, ਮੈਂ ਉਸੇ ਘਰ 'ਚ ਉਸੇ ਗਲੀਆਂ ਵਿੱਚ ਖੇਡਦੀ ਹੁੰਦੀ। ਮੇਰੀਆਂ ਵੀ ਅੱਜ ਉੱਥੋਂ ਦੀਆਂ ਸਹੇਲੀਆਂ ਹੁੰਦੀਆਂ, ਮੇਰੇ ਵੀ ਉੱਥੋਂ ਦੇ ਸਕੂਲ ਹੁੰਦੇ।
ਚਾਚੇ ਹੋਰੀ ਢੱਗੇ ਲੰਘਾ ਕੇ ਲੰਘ ਆ ਜੋ ਕੇ ਜਾਂਦੇ ਹੁੰਦੇ।
ਢੱਗੇ ਨਾਲ ਨਾ। ਹਾਂ, ਇਹ ਇੱਥੇ ਦਰਬਾਰ ਪਹਿਲਾਂ ਨਹੀਂ ਸੀ ਹੁੰਦਾ?
ਪਹਿਲਾਂ ਹੀ ਹੈ, ਪਹਿਲਾਂ।
ਇਹ ਪਹਿਲਾਂ ਹੀ ਇੱਥੇ।
ਹਾਂ,
ਕੱਚਾ ਹੁੰਦਾ ਸੀ, ਕੱਚਾ।
ਅੱਛਾ ਅੱਛਾ, ਪਹਿਲਾਂ।
ਹਿੰਦੁਸਤਾਨ ਪਾਕਿਸਤਾਨ ਤੋਂ ਬਣਨ ਤੋਂ ਪਹਿਲਾਂ ਹੀ ਸੀ ਪੁੱਤਰ।
ਅੱਛਾ, ਪਹਿਲਾਂ ਹੀ ਦਰਬਾਰ।
ਹਾਂ,
ਲੇਕਿਨ
ਚਾਚਾ ਜੀ, ਇੱਥੇ ਆ ਜਾਓ, ਇੱਥੇ ਆਓ, ਇੱਥੇ ਆਓ, ਇੱਧਰ ਆ।
ਇਹ ਜਦੋਂ ਸਾਡੇ ਪਿਓ ਸਨ, ਜਦੋਂ ਸਾਡੇ ਜਦੋਂ ਸਾਡੇ ਪਿਓ ਸਨ ਨਾ ਜਿਉਂਦੇ, ਉਦੋਂ ਉਦੋਂ ਇਹ ਪੁੱਤਰ ਕੱਚੀ ਢੇਰੀ ਸੀ।
ਹਾਂ, ਕੱਚੀ।
ਹਾਂ, ਜਦੋਂ ਜਿਉਂਦਾ ਤੇ ਇੱਥੋਂ ਦੀ ਢੱਗੇ ਲੰਘਾ ਕੇ ਤੇ ਪੈਲੀਆਂ ਸਾਰੀਆਂ ਸਾਡੀਆਂ ਸਨ।
ਅੱਛਾ।
ਉਹ ਫਿਰ ਤੁਹਾਡੀ ਉਧਰ ਤੁਰ ਗਈ, ਸਾਡੀ ਇੱਧਰ ਆ ਗਈ।
ਅੱਛਾ।
ਆਹ ਦਰਬਾਰ ਚਾਚੇ ਹੋਰਾਂ ਦਾ ਵੀ।
ਮੈਂ ਹੁਣ ਇਹਨਾਂ ਗਲੀਆਂ ਤੋਂ, ਇਹਨਾਂ ਪਗਡੰਡੀਆਂ ਤੇ ਤੁਰ ਰਹੀ ਹਾਂ, ਪਰ ਮੈਨੂੰ ਯਕੀਨ ਨਹੀਂ ਆਉਂਦਾ ਕਿ ਮੈਂ ਆ ਗਈ ਹਾਂ।
ਹਾਂ
ਹਜੇ ਵੀ ਮੈਨੂੰ ਇਸ ਤਰ੍ਹਾਂ, ਮਤਲਬ ਇਸ ਤਰ੍ਹਾਂ ਨਹੀਂ ਕਿ ਪਿਆਸ ਬੁੱਝ ਗਈ ਹੈ, ਯਕੀਨ ਨਹੀਂ ਆਪਣੇ ਆਪ ਨੂੰ ਆਉ ਰਿਹਾ ਵੀ ਮੈਂ ਆ ਗਈ ਹਾਂ।
ਦੱਸੋ। ਹਾਂ, ਤੇ ਉਹਨੇ ਮਰਾਸੀ ਸੀ ਇੱਕ ਤੋਂ ਉਹਦੇ ਨਾਲ ਉਹਨੇ ਉਹਨੇ ਉਹਨੂੰ ਉਸ ਕੰਮ ਤੋਂ ਬਚਾਇਆ ਸੀ ਕਿ ਤੇ ਬਲੀ ਬਣ ਗਈ।
ਹਾਂ। ਅੱਛਾ।
ਉਹ ਆਂਦਾ ਸੀ ਮੈਨੂੰ ਆਪਣੇ ਪਿਓ ਦੀ ਕਬਰ ਦੇ ਨਾਲ ਹੀ ਦਫਨਾ ਦਿਓ।
ਅੱਛਾ।
ਉਹ ਮਾਸੀ ਮਰਾਸੀ ਦਾ ਨਾਂ।
ਇਹ ਮਤਲਬ ਕਿ ਪਹਿਲਾਂ ਨਾਂ ਸੀ ਨਾ ਉਹਨਾਂ ਦਾ ਜਾਗਰ ਸਿੰਘ, ਮੇਰੇ ਦਾਦਾ ਜੀ ਦਾ ਭਰਾ, ਤੇ ਉਹਨਾਂ ਦੀ ਕਬਰ ਹੈ ਸਤਾਸੀ।
ਹਾਂ, ਜਾਗਰ ਸਿੰਘ। ਹਾਂਜੀ। ਹਾਂ, ਇਹ ਫਿਰ ਮੈਂ ਨਿਸ਼ਾਨੀ ਵੀ ਕਰ ਛੱਡੀ, ਮੈਂ ਕਿਹਾ ਚਲੋ।
ਅੱਛਾ।
ਹਮੇ ਨਾ ਗੁਲਾਮ ਮੁਹੰਮਦ ਲਿਖਿਆ ਕਬਰ ਤੇ।
ਹਾਂ, ਗੁਲਾਮ। ਪਹਿਲਾਂ ਜਾਗਰ ਸਿੰਘ ਸਨ, ਫਿਰ ਗੁਲਾਮ ਮੁਹੰਮਦ ਤੋਂ ਲਿਖਿਆ ਉਹਨਾਂ ਦਾ ਨਾਂ।
ਹਾਂ ਹਾਂ ਹਾਂ, ਟੁਰ ਜਾਣਾ, ਅੱਲਾ ਦੇ ਨਾਂ ਰਹਿਣਾ। ਫਿਰ ਜਦੋਂ ਇੱਥੇ ਚਾਚਾ ਜੀ ਹੁੰਦਾ, ਉਦੋਂ ਵੀ ਸਾਡੀ ਸੀ ਸਾਰੀ ਪਰਾਂ ਤੱਕ, ਕੋਈ ਅਹ, ਨਹਿਰੋਂ ਪਾਰ ਸੀ ਕੋਈ ਇੱਥੇ।
ਮਤਲਬ ਇਹ ਇਕੱਠੀ ਇੱਕੋ ਸਾਰੇ ਭਰਾਵਾਂ ਦੀ, ਦਾਦਿਆਂ ਦੀ ਇਕੱਠੀ ਜਗ੍ਹਾ ਸੀ।
ਸਾਰੇ ਭਰਾ ਇਕੱਠੀ ਜਗ੍ਹਾ ਸੀ।
ਠੀਕ।
ਉੱਨੀ ਸੌ ਸੰਤਾਲੀ ਦੇ ਟਾਈਮ ਜੋ ਸਾਡੀ ਫੈਮਿਲੀ ਨੇ ਗਵਾਇਆ, ਉਹ ਸ਼ਬਦਾਂ ਵਿੱਚ ਬਿਆਨ ਕਰਨਾ ਤੇ ਬਹੁਤ ਔਖਾ ਹੈ, ਕਿਉਂਕਿ ਉਹਦੀ ਲਿਸਟ ਬੜੀ ਲੰਮੀ ਹੈ। ਪਰ ਜਿਹੜੀ ਸਾਡੀ ਫੈਮਿਲੀ ਨੇ ਆਪਣੇ ਘਰ, ਆਪਣੀਆਂ ਛੱਤਾਂ, ਆਪਣੀਆਂ ਜਾਇਦਾਦ ਜਿਹੜੀਆਂ ਗਵਾਈਆਂ ਨੇ, ਉਹ ਤੇ ਗੱਲ ਵੱਖਰੀ ਹੈ। ਇਨਸਾਨ ਜਿਉਂਦਾ ਹੈ ਤੇ ਉਹਨੂੰ ਜਿਹੜਾ ਹੈ ਉਹ ਬਣਾ ਸਕਦਾ ਹੈ, ਪਰ ਜਿਹੜਾ ਸਾਡਾ ਆਪਸ ਵਿੱਚ ਪਰਿਵਾਰ ਦਾ ਵਿਛੋੜਾ ਪੈ ਗਿਆ ਹੈ, ਅੱਧੇ ਜੀ ਇੱਧਰ ਰਹਿ ਗਏ ਨੇ, ਅੱਧੇ ਜੀ ਉੱਧਰ ਰਹਿ ਗਏ ਨੇ। ਜੋ ਸਾਡੇ ਬਾਪੂ ਜੀ ਨੇ ਆਪਣੀ ਜ਼ਿੰਦਗੀ ਦਾ ਸਕੂਨ ਗਵਾਇਆ ਹੈ ਉੱਥੇ ਜਾ ਕੇ, ਉਹਨਾਂ ਦਾ ਜਿਹੜਾ ਆਖਰੀ ਸਾਹਾਂ ਤੱਕ ਅਸੀਂ ਉਹਨਾਂ ਨੂੰ ਇਹ ਕਹਿੰਦਿਆਂ ਵੇਖਿਆ ਹੈ ਕਿ ਮੇਰਾ ਭਰਾ ਉੱਧਰ ਰਹਿ ਗਿਆ, ਉਹਨਾਂ ਨੂੰ ਜੀਂਦੇ ਜੀ ਨਹੀਂ ਮਿਲਿਆ। ਉਹ ਜੋ ਸਾਡਾ ਸਾਰਾ ਕੁਝ ਗਵਾਚਿਆ ਹੈ, ਰਿਸ਼ਤੇ ਸਾਡੇ ਭੈਣ ਭਰਾ, ਉਹ ਸਾਨੂੰ ਨਾ ਸਾਨੂੰ ਮਿਲੇ ਨੇ ਤੇ ਨਾ ਮੇਰੇ ਬਾਪੂ ਜੀ ਨੂੰ ਮਿਲੇ ਨੇ। ਉਹ ਦੁਨੀਆ ਤੋਂ ਤੁਰ ਗਏ ਨੇ। ਉਹ ਜਿਹੜਾ ਨੁਕਸਾਨ ਦੀ ਭਰਪਾਈ ਉਹ ਕਦੀ ਵੀ ਨਹੀਂ ਹੋ ਸਕਦੀ।
ਜ਼ਿਆਦਾ ਉੱਧਰ ਚਲੇ ਗਏ ਨੇ ਕਿ
ਜਾਂ
ਨਹੀਂ, ਕੋਈ ਘਰ ਸਾਡਾ ਰਿਹਾ ਸੀ।
ਇੱਕ ਘਰ ਇੱਥੇ ਹੀ ਰਿਹਾ ਹੈ, ਪਰ ਇੱਧਰ ਜੀ ਜ਼ਿਆਦਾ ਨੇ।
ਫੈਲਾਅ ਜ਼ਿਆਦਾ ਹੈ।
ਹਾਂ, ਜ਼ਿਆਦਾ ਹੈ ਤੇ ਉਧਰ ਜੀ ਥੋੜੇ ਨੇ ਅੱਧੇ ਬਾਹਰ ਨਿਕਲ ਗਏ ਨੇ।
ਸਾਡੇ
ਮੈਂ ਵੀ ਬਾਹਰ ਆ, ਮੇਰਾ ਛੋਟਾ ਭਰਾ ਨਿਊਜ਼ੀਲੈਂਡ ਹੈ, ਦੂਜੇ ਦੋ ਮੁੰਡੇ ਚੰਡੀਗੜ੍ਹ ਨੇ। ਔਰ ਪਿੰਡ 'ਚ ਘੱਟ ਆ ਅਸੀਂ। ਪਿੰਡ 'ਚ ਤਾਇਆ ਜੀ ਨੇ ਤੇ ਉਹਨਾਂ ਦਾ ਬੱਚਾ ਹੈ ਤੇ ਮੇਰੇ ਅੰਮੀ ਨੇ। ਜਦੋਂ ਮੈਂ ਜਾਂਦੀ ਹਾਂ ਤੇ ਮਜ਼ਾ ਕੋਈ ਨਹੀਂ ਆਉਂਦਾ, ਕਿਉਂਕਿ ਹੁਣ ਇੱਥੇ ਆਈ ਹਾਂ ਨਾ ਤੇ ਮੈਨੂੰ ਬੜਾ ਆਨੰਦ ਆਇਆ ਹੈ। ਹਾਂ, ਹੁਣ ਮੇਰਾ ਜੀ ਕਰਦਾ ਕਿਸੇ ਜੀ ਦਾ ਵਿਆਹ ਕਰਨਾ ਹੋਵੇ ਤਾਂ ਇੱਥੇ ਆ ਕੇ ਕਰੇ।
ਤੇ ਕਰ ਲੈ ਪੁੱਤਰ, ਤੇ ਕਿਹੜੀ ਗੱਲ ਆ। ਅਸੀਂ ਤੇ ਸ਼ੁਕਰ ਕਰਦੇ ਹਾਂ, ਸ਼ੁਕਰ ਆਪੇ ਵੀ ਖਾ ਖਾ।
ਮੇਰੀ ਗੁੱਡੀ ਵੀ ਆਉਣ ਵਾਲੀ, ਉਹਨੂੰ ਮਨਾਵਾਂਗੀ।
ਹਾਂ, ਬਸ ਠੀਕ ਹੈ, ਠੀਕ ਹੈ। ਜਿਹੜੀ ਫਾਤਮਾ ਹੈ ਨਾ, ਇਹ ਉਹਦੀ ਧੀ ਆ। ਤੇ ਸੱਦਣਾ ਚਾਹੀਦਾ ਸੀ ਯਾਰ, ਸੱਦਣਾ ਚਾਹੀਦਾ ਬਸ। ਉਹਦਾ ਜਾਨਾ ਨੂੰ ਨਹੀਂ ਮੈਂ ਤਾਂ ਫੋਨ ਕੀਤਾ, ਜਾਨਾ ਨੂੰ ਨਾ ਲੋਕ।
ਜੀ ਰਹਿ ਗਿਆ ਮਿਲਣ ਵਾਲਾ।
ਚਾਰ ਦਿਨ ਪਹਿਲੇ।
ਉਹਦਾ ਹੁਣ ਪਛਤਾਉਂਦੇ ਨੇ ਵੀ ਸਾਨੂੰ ਉਹਨੂੰ ਪਹਿਲਾਂ ਦੱਸਣਾ ਚਾਹੀਦਾ।
ਹਾਂ, ਤੇ
ਲੱਗਦੇ ਕੀ ਨੇ ਇਹਨਾਂ ਦੇ?
ਪੁੱਛੋ ਪੁੱਛੋ।
ਉਹ ਮੇਰੇ ਫੁੱਫੋ ਲੱਗਦੇ।
ਉਹ ਕੁੜੀ ਮੇਰੀ ਜਿਹੜੀ ਲੋਧਰੀ ਨਾ ਵਿਆਹੀ।
ਅੱਛਾ।
ਉਹ ਪਿਆਂਦੀ ਸੀ ਵੀ ਅੱਬਾ ਜਿਸ ਵੇਲੇ ਆਏ, ਇਹਨਾਂ ਦੀ ਗੱਲ ਮੈਨੂੰ ਸੱਚੀ ਕੋਈ ਨਹੀਂ ਸੀ ਲੱਭਦੀ ਪਈ।
ਅੱਛਾ।
ਤੇ ਮੈਂ ਕਿਹਾ ਐਵੇਂ ਕੁੜੀ ਨੂੰ ਕੀ ਫੇਰਾ ਪਾਉਣ ਦਾ ਫਾਇਦਾ।
ਅੱਛਾ ਜੀ, ਆਉਂਦਾ ਦੱਸਿਆ ਸੀ ਆਉਣ ਦਾ, ਦੱਸਿਆ ਨਾ ਮੇਰੇ ਆਉਣ ਦਾ।
ਹਾਂ।
ਇਹ ਆਂਦੇ ਮੈਨੂੰ ਯਕੀਨ ਨਹੀਂ ਸੀ ਕੋਈ, ਤਾਂ ਕਰਕੇ ਕੁੜੀ ਨੂੰ ਦੱਸਿਆ ਨਹੀਂ ਵੀ ਐਵੇਂ ਮਾਰਦੇ ਨੇ।
ਨਾ, ਮੈਨੂੰ ਨਹੀਂ ਕੋਈ। ਹਾਂ।
ਹਾਂ।
ਆ ਮੇਰੀ ਉਹ ਅਹ, ਜਿਹੜੀ ਕੁੜੀ ਹੈ ਨਾ, ਉਹ ਤੇ ਬੜਾ ਕਰਦੀ ਹੈ, ਉਹ ਬੜਾ ਕਰਦੀ।
ਹਾਂ।
ਅਜੇ ਅਸਲਮ ਨੂੰ ਦੱਸਣਾ ਸੀ, ਉਹਨੂੰ ਵੀ ਨਹੀਂ ਦੱਸਿਆ। ਉਹ ਵੀ ਉਹ ਵੀ ਜਦੋਂ ਉੱਥੇ ਗਿਆ ਨਾ ਤੇ ਮਾਮੇ ਨੂੰ ਮਿਲ ਕੇ ਆਇਆ।
ਅੱਛਾ।
ਸੰਤੋਸ਼ ਨੂੰ ਮਿਲ ਕੇ ਆਇਆ।
ਅੱਛਾ।
ਚੱਲ ਖਾ, ਹੋਰ ਖਾ। ਤੇ ਬੜਾ ਅੱਲਾ ਦਾ ਸ਼ੁਕਰ। ਹਾਂ।
ਤੇ ਮੈਨੂੰ ਵੀ ਅੱਜ ਜਿਹੜਾ ਮੈਂ ਇੱਥੋਂ ਜਾ ਰਹੀ ਹਾਂ, ਮੈਨੂੰ ਅੱਜ ਸਕੂਨ ਨਹੀਂ ਹੈਗਾ। ਮੇਰੀਆਂ ਅੱਧੀਆਂ ਭਤੀਜੀਆਂ ਭਤੀਜੇ ਇੱਧਰ ਰਹਿ ਗਏ ਨੇ, ਅੱਧੇ ਭਤੀਜੀਆਂ ਭਤੀਜੇ ਉੱਧਰ ਨੇ। ਮੈਂ ਉਹ ਬਿਆਨ ਨਹੀਂ ਕਰ ਸਕਦੀ। ਮੈਨੂੰ ਹੁਣ ਇਸ ਟਾਈਮ ਇਸ ਤਰ੍ਹਾਂ ਫੀਲ ਹੋ ਰਿਹਾ ਹੈ ਕਿ ਜਿਵੇਂ ਮੈਂ ਤੇ ਜਾ ਰਹੀ ਹਾਂ, ਪਰ ਮੇਰੀ ਰੂਹ ਜਿਹੜੀ ਹੈ ਉਹ ਇੱਥੇ ਰਹਿ ਗਈ। ਤੇ ਮੈਨੂੰ ਇੱਥੋਂ ਆਪਣੇ ਕਦਮਾਂ ਦੇ ਨਾਲ ਜਾਣਾ ਬਹੁਤ ਮੁਸ਼ਕਲ ਲੱਗ ਰਿਹਾ ਹੈ।